ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਤੇਰੋ ਨਾਮ ਤੇਰੋ ਨਾਮ ਤੇਰੋ ਨਾਮ ਜੀ। ਸਦਾ ਸਦਾ ਜਪੀਐ ਵਾਹਿਗੁਰੂ ਤੇਰੋ ਨਾਮ ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਧਨਾਸਰੀ ਮਹੱਲਾ ਪਹਿਲਾ ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ। ਗਗਨ ਮੈ ਥਾਲ ਰਵ ਚੰਦ ਦੀਪਕ ਬਨ ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨ ਦਇਆਲ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ ਜੀ। ਸਹਸ ਤਵ ਨੈਣ ਨਨ ਨੈਣ
ਹੈ ਤੋਹਿ ਕਉ
ਸਹਸ ਮੂਰਤ ਨਨ ਏਕ ਤੋਹੀ ਜੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਏਵ
ਚਲਤ ਮੋਹੀ।
ਵਾਹਿਗੁਰੂ ਸਭ ਮੈਂ ਜੋਤ ਜੋਤ ਹੈ ਸੋਇ ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਵਾਹਿਗੁਰੂ ਜੋ ਤਿਸ ਭਾਵੈ ਸੋ ਆਰਤੀ ਹੋਏ।
ਹੋਏ।
ਹਰ ਚਰਨ ਕਮਲ ਮਕਰੰਦ ਲੋਭਿਤ ਮਨੁ ਆਨੰਦ ਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰਿੰਗ ਕੋ ਹੋਏ ਜਾਤੇ ਤੇਰਾ ਨਾਮ ਵਾਸਾ। ਵਾਹਿਗੁਰੂ ਨਾਮ ਤੇਰੋ ਆਰਤੀ ਮੱਜਨ ਮੁਰਾਰੇ ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ ਨਾਮ ਤੇਰਾ ਕੇਸਰ ਲੈ ਛਟਕਾਰੇ।
ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨ, ਘਸ ਜਪੇ ਨਾਮ ਲੇ ਤੁਝੈ ਕਉ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਨਾਮ ਤੇਰੋ ਤੇਲ ਲੇ ਮਾਹਿ ਪਸਾਰੇ।
ਬਾਤੀ,
ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ ਪਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ 18 ਸੁਆਮੀ ਸਗਲ ਜੁਠਾਰੇ। ਤੇਰੋ ਕੀਆ ਵਾਹਿਗੁਰੂ ਤੁਝੈ
ਕੀਆ ਅਰਪਉ।
ਇਕ ਨਾਮ ਤੇਰਾ ਤੂਹੀ ਚਵਰ ਢੁਲਾਰੇ। 10 ਅਠ 8 60 ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਘ੍ਰਿਤ ਸਾਜ ਕੈ ਆਰਤੀ, ਵਾਰਨ ਜਾਓ ਸੁਆਮੀ ਕਮਲਾਪਤੀ। ਮੰਗਲਾ ਹਰ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂਹੀ ਹੈ ਨਿਰੰਜਨ ਸੁਆਮੀ ਕਮਲਾਪਤੀ। ਰਾਮ ਭਗਤ ਰਾਮਾਨੰਦ ਜਾਨੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈ ਧਾਰ ਗੋਬਿੰਦ ਸ੍ਰੀ ਸੈਣ ਬਣੈ ਭਜ
ਪਰਮਾਨੰਦੇ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਧਪਤ ਆਦ ਸਮਾਈ। ਵਾਹਿਗੁਰੂ ਸਿੱਧ ਸਮਾਦ ਤੇਰਾ ਅੰਤ ਨਹੀਂ ਮੈਂ ਲਾਗ ਰਹੇ ਸਰਨਾਈ।
ਪਾਇਆ,
ਵਾਹਿਗੁਰੂ ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਵਾਹਿਗੁਰੂ ਠਾਢਾ ਬਰਮਾ ਨਿਗਮ ਵਿਚਾਰੈ, ਤੇਰੋ ਅਲਖ ਨ ਲਖਿਆ ਜਾਈ। ਵਾਹਿਗੁਰੂ ਤਤ ਤੇਲ ਹਰ ਹਰ ਨਾਮ ਕੀਆ ਬਾਤੀ, ਹਰ ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਬੂਝੈ ਬੂਝਨ ਹਾਰਾ। ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਬਾਣੀ ਜੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ, ਸਤਿਗੁਰ ਆਰਤੀ ਕੀਨੀ। ਵਾਹਿਗੁਰੂ ਨਿਰੰਕਾਰ ਨਿਰਬਾਣੀ ਜੀ। ਗੋਪਾਲ ਤੇਰਾ ਆਰਤਾ ਜੀ, ਦਇਆਲ ਤੇਰਾ ਆਰਤਾ। ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੈ ਨਿਤ ਜੀਓ। ਵਾਹਿਗੁਰੂ ਪਨੀਆ ਸਾਧਨ ਨੀਕਾ ਅਨਾਜ ਮਗੋ ਸਤ ਸੀਕਾ। ਗਊ ਭੈਸ ਮਗੋ ਲਾਵੇਰੀ ਇਕ ਤਾਜਨ ਤੁਰੀ ਵਾਹਿਗੁਰੂ ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ ਜੀ।
ਚੰਗੇਰੀ।
ਗੋਪਾਲ ਤੇਰਾ ਆਰਤਾ ਜੀ, ਦਇਆਲ ਤੇਰਾ ਆਰਤਾ। ਸੋਰਠ ਭੂਖੇ ਭਗਤ ਨ ਕੀਜੈ, ਜੈ ਮਾਲਾ ਆਪਣੀ ਲੀਜੈ। ਜੀਉ ਮੰਗੋ ਸੰਤ ਨਰੇ ਨਾਮ
ਨਾਹੀ ਕਿਸੀ ਕਾ ਦੇਨਾ।
ਮਾਧੋ ਕੈਸੀ ਬਨੈ ਦਿਆਲ ਕੈਸੀ ਬਨੈ, ਤੋ ਮਮ ਸੰਗੇ ਆਪ ਨ ਦਿਓ ਤਲੇਵਾ ਮੰਗੇ। ਤੋਇ ਸਿਰ ਮੰਗੋ ਚੂਨਾ ਵਾਹਿਗੁਰੂ ਪਾਵ ਕੀਓ ਸੰਗ ਲੂਨਾ। ਵਾਹਿਗੁਰੂ ਅਦ ਸਿਰ
ਮੰਗੋ ਦਾਲੇ ਮੋਕੋ ਦੋਨੋਂ ਵਕਤ ਜਵਾਲੇ।
ਵਾਹਿਗੁਰੂ ਘਾਟ ਮੰਗੋ ਚੌਪਾਈ ਸਰਹਾਨਾ ਅਵਰ ਤੁਲਾਈ। ਜੀ ਉਪਰ ਕੋ ਮੰਗੋ ਖੀਂਦਾ ਤੇਰੀ ਭਗਤ ਕਰੈ ਜਨ ਜੀ ਮੈਂ ਨਾਹੀ ਕੀਤਾ ਲੱਭੋ ਇਕ ਨਾਉ ਤੇਰਾ ਮੈਂ ਫੱਬੋ।
ਸੀਂਦਾ।
ਵਾਹਿਗੁਰੂ ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਮਾਧੋ ਕੈਸੀ ਬਨੈ ਦਿਆਲ ਕੈਸੀ ਬਨੈ, ਤੋ ਮਮ ਸੰਗੇ ਆਪ ਨ ਦਿਓ ਤਲੇਵਾ ਮੰਗੇ। ਦੋਹਰਾ ਲੋਪ ਚੰਡ ਕਾ ਹੋਏ ਗਈ ਸੁਰਪਤ ਕਉ ਦੇ ਰਾਜ। ਦਾਨਵ ਮਾਰਿਆ ਪੇਖ ਕਰ ਕੀਨੇ ਸੰਤਨ ਕਾਜ ਸਵਈਆ। ਜਾਤੇ ਪ੍ਰਸੰਨ ਭਏ ਹੈ ਮਹਾ ਮੋਨ ਦੇਵਨ ਕੇ ਤਪ ਮੈਂ ਸੁਖ ਜਗ ਕਰੈ ਇਕ ਬਿਦ ਰਰ ਭਵ ਤਪ ਹਰੈ ਮਿਲ ਧਿਆਨੈ ਲਾਵੈ।
ਪਾਵੈ।
ਝਾਲਰ ਤਾਲ ਮਿਰਦੰਗ ਅਪੰਗਰ ਬਾਬਲੀਏ ਸੁਰ ਸਾਜ ਕਿਨਰ ਗੰਧਰਬ ਗਾਨ ਕਰੈ ਗਾਨ ਜਸ ਅਪਸ਼ਰ ਨਿਰਤ ਦਿਖਾਵੈ।
ਮੇਦਾਵੈ।
ਸੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੈ ਸੁਰ ਸੁੰਦਰ
ਪੇਖ ਪੁਰੰਦਰ ਦਰ ਕੇ ਬਲ ਜਾਵੈ।
ਦਾਨਤ ਦਰਸ਼ਨ ਦੈ ਕੈ ਪ੍ਰਦਰਸ਼ਨ, ਭਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੋਲਾਹਲ ਦੇਵਪੁਰੀ ਮਿਲ, ਦੇਵਨ ਕੇ ਕੁਲ
ਮੰਗਲ ਗਾਵੈ।
ਦੋਹਰਾ ਐਸੇ ਚੰਡ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ। ਤੀਨ ਲੋਕ ਜੈ ਜੈ ਕਰੈ, ਰੈ ਨਾਮ ਸਤ ਹੇ ਰਾਵ ਹੇ ਸਾਸ ਹੇ ਕਰ ਨਾਨਿਦ, ਮੇਰੀ ਅਬੈ ਬੇਨਤੀ ਸੁਣ ਲੀਜੈ।
ਜਾਪ ਸਵਈਆ।
ਔਰ ਨਾ ਮੰਗਤ ਤੁਮ ਦੇ ਕਾਸ਼, ਚਾਹਤ ਹਉ ਚਿਤ ਮੈਂ ਸੋਈ ਸ਼ਸਤਰਨ ਸਿਉ ਆਤ ਹੀਰਨ ਭੀਤਰ, ਜੂਝ ਮਾਰੋ ਕੈ ਸਾਚ ਪਤੀਜੈ।
ਕੀਜੈ।
ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਕਬਿਤ ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਸਰਨ ਲੋਚਨ ਵਿਸਾਲ ਹੈ।
ਦੀਜੈ।
ਆਦ ਜਗ ਆਹਮ ਹੈ ਅੰਤ ਕੋ ਨ ਪਾਰਾਵਾਰ, ਸਰਣ ਉਬਾਰਨ ਕਰਨ ਪ੍ਰਤਪਾਲ ਅਸੁਰ ਸੰਘਾਰਨ ਅਨਕ ਦੁਖ ਜਾਰਨ, ਸੁਪਤਿ ਉਧਾਰਨ ਛਡਾਏ ਜਮ ਜਾਲ ਹੈ।
ਹੈ।
ਦੇਵੀ ਬਾਰ ਲਾਇਕ ਸੁਬੁੱਧ ਕੀ ਦਾਇਕ, ਸੁਦੇਹ ਬਾਰ ਪਾਇਕ ਬਨਾਵ ਗ੍ਰੰਥ ਮਿਲ ਕੈ ਸੁਦੇਵਨ ਬੜਾਈ ਕਰੀ ਕਾਲ ਕਾ ਕੀ ਇਹੋ ਜਗ ਮਾਤ ਤੈ ਤੋ ਕਟਿ ਬਡੋ ਪਾਪ ਹੈ।
ਹਾਲ ਹੈ।
ਦੈਤਨ ਕੁਮਾਰ ਰਾਜ ਦੀਨ ਤੈ ਸਰੇ ਸੂ ਕੋ ਬਡੋ ਜਸ ਲੀਨ ਜਗ ਦੇਤ ਹੈ ਅਸੀਸ ਤੇਜ ਰਾਜ ਰੇਖ ਬਾਰ ਬਾਰ, ਤਾਹਿ ਪੜਿਆ ਬ੍ਰਹਮ ਕਉ ਚੌਂਕ ਜਾਪ ਹੈ।
ਤੇਰੋ ਹੀ ਪ੍ਰਤਾਪ ਹੈ।
ਐਸ ਜਸ ਪੂਰ ਰਹਿ ਚੰਡ ਕਾ ਤੀਨ ਲੋਕ, ਜੈਸ ਧਾਰ ਸਾਗਰ ਮੈਂ
ਗੰਗਾ ਜੀ ਕੋ ਆਪ ਹੈ।
ਤਾਰਨ ਲੋਕ ਉਧਾਰਨ ਭੂਮੈ ਦੈਤ ਸੰਘਾਰਨ ਚੰਡ ਤੁਹੀ ਹੈ। ਕਾਰਨ ਈਸ ਕਲਾ ਕਮਲਾ ਹਰਿ ਅਦਰ ਸੁਤਾ ਜਹ ਦੇਖੋ ਤਾਮਸਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਦ ਗੁਹੀ ਹੈ।
ਹੀ ਹੈ।
ਕੀਨ ਕੰਚਨ ਲੋਹ ਜਗਤਰ ਮੈਂ ਪਾਰਸ ਮੂਰਤ ਜਾਏ ਕਾਲੀ ਪਾਏ ਭਇਓ ਭਗਵਾਨ ਸੁਜਾਗਤ ਜਾ ਜਗ ਜਾਗੀ ਕਲਾ ਹੈ।
ਸੋਈ ਹੈ।
ਕਾਲੀ ਪਾਏ ਭਇਓ ਬ੍ਰਹਮਾ ਸਿਵ ਕਾਲੀ ਪਾਏ ਭਇਓ ਕਾਲੀ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਬਿਦਿਸਾ ਹੈ।
ਜੁਗਿਆ ਹੈ।
ਔਰ ਸਕਾਲ ਸਭੈ ਬਸ ਕਾਲ ਕੇ ਕੀ ਅਕਾਲ ਅਕਾਲ ਮੀਰ ਕਰੋ ਤ੍ਰਿਣ ਤੇ ਮੋਹਿ ਜਾਏ, ਗਰੀਬ ਨਿਵਾਜ ਨ ਦੂਸਰ ਤੋ ਸੋ।
ਸਦਾ ਹੈ।
ਭੂਲ ਛਮੋ ਹਮਰੀ ਪ੍ਰਭ ਆਪ ਨ ਭੂਲਨ ਹਾਰ ਕਹੂੰ ਕੋ ਸੇਵ ਕਰੇ ਤੁਮਰੀ ਤਨ ਕੇ ਸਭੀ ਗ੍ਰਹਿ ਦੇਖੀਅਤ ਦਰਬ ਪਰੋਸੋ।
ਮੋਸੋ।
ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਪੁਜਾਨ ਕੋ ਭਾਰੀ ਭਾਜ ਗਇਓ ਮਗਵਾ ਜਨ ਕੇ ਡਰ ਬ੍ਰਹਮ ਤੇ ਆਦ ਸਭੈ ਪੈ ਪੀਤੇ।
ਪਰੋਸੋ।
ਤੇਈ ਵੈਦੈਤ ਪਰਾਏ ਗਏ ਰਨ ਹਾਰ ਨਿਹਾਰ ਪਏ ਬਲ ਰੀਤੇ। ਜੰਬਕ ਗ੍ਰਿਜ ਨਿਰਾਸ ਭਏ ਬਨਬਾਸ ਗਏ
ਜੁਗ ਜਾਮ ਨ ਬੀਤੇ।
ਸੰਤ ਸਹਾਇ ਸਦਾ ਜਗ ਮਾਏ ਸੁਸੁੰਭ ਨਿਸੁੰਭ ਵੱਡੇ ਅਰ ਜੀਤੇ। ਦੇਵ ਸਭੈ ਮਿਲ ਕੈ ਇਕ ਠੌਰ ਸੋ ਅਛਤ ਕੁੰਕਮ ਚੰਦਨ ਲੀਨੋ। ਤਸ਼ਨ ਲਸ਼ਨ ਦੈ ਕੈ ਪ੍ਰਦਰਸ਼ਨ, ਟੀਕਾ ਸੁਚੰਡ ਕੇ ਭਾਲ ਤਾ ਸ਼ਬ ਕੋ ਉਪਜਿਓ ਤੈ ਭਾਵੇ ਹੈ, ਕਵਨੇ ਮਨ ਮੈਂ ਲਖ ਲੀਨੋ।
ਮੈਂ ਦੀਨੋ।
ਮਨ ਚੰਦ ਕੇ ਮੰਡਲ ਮੈਂ ਸੁਭ ਮੰਗਲ ਆਨ
ਪਰਵੇਸੈ ਕੀਨੋ।
ਦੇਹ ਅਸੀਸ ਸਭੈ ਸੁਰ ਨਾਰ, ਸੁਧਾਰ ਕੈ ਆਰਤ ਦੀਪ ਜਗਾਇਓ। ਫੂਲ ਸੁਗੰਧ ਸੁਅਸ਼ਤ ਦਰਸ਼ਨ, ਜਸ਼ਨ ਜੀਤ ਕੋ ਗੀਤ ਧੂਪ ਜਗਾਏ ਕੈ ਸੰਖ ਬਜਾਏ ਕੈ ਸੀਸ ਨਿਵਾਏ ਕੈ ਬੈਨ ਸੁਨਾਇਓ।
ਸੁਗਾਇਓ।
ਹੇ ਜਗ ਮਾਏ ਸਦਾ ਸੁਖਦਾਏ, ਤੈ ਸੰਭੁ ਘਾਏ ਬਡੋ ਸਕਰੈ ਸਾਜ ਸਮਾਜ ਦ ਚੰਡ ਸਮੋਦ ਮਹਾ ਮਨ ਮਾਹੇ ਰਹੀ ਹੈ।
ਜਸ ਪਾਇਓ।
ਸੂਰ ਸਸੀ ਨਭ ਥਾਪ ਕ ਤੇਜ ਦਇਆਵ ਤਹਾਂ ਤਿਸ ਲੋਪ ਭਈ ਬੀਚ ਆਕਾਸ ਪ੍ਰਕਾਸ਼ ਬਢਿਓ ਤੈ ਕੀ ਉਪਮਾ ਮਨ ਤੇ ਨ ਗਈ ਹੈ।
ਹੈ।
ਧੂਰ ਕਪੂਰ ਮਲੀਨ ਤੋ ਰਵ ਮਾਨੋ ਚੰਡ ਕਯੋ ਦੇ ਸਿਵਾ ਬਰ ਮੋਹਿ ਹੈ ਸਭ ਕਰ ਮਨ ਤੇ ਕਬਹੂ ਨ ਟਰੋ ਨਾ ਡਰੋ।
ਉਪਦਈ ਹੈ।
ਅਰ ਸੋ ਜਬ ਜਾਏ ਲਰੋ, ਨਿਸਚੈ ਕਰ ਆਪਣੀ ਅਰ ਸਿਖਹੁ ਆਪਣੇ ਹੀ ਮਨ ਕੋਇ, ਲਾਲ ਚਾਹੋ ਗੁਣ ਤਾਉ ਚਰੋ।
ਜੀਤ ਕਰੋ।
ਜਬ ਆਪ ਕੀ ਔਦ ਨਿਦਾਨ ਬਨੈ, ਅਤ ਹੀ ਰਨ ਮੈਂ ਤਬ ਚੰਡ ਚਰਿਤਰ ਕਵਿਤਨ ਮੈਂ ਵਰਣਿਓ, ਸਭ ਹੀ ਰਸੁਰ ਦਰਮਈ ਹੈ।
ਜੂਝ ਮਰੋ।
ਏਕ ਤੇ ਏਕ ਰਸਾਲ ਭਇਓ, ਨਖ ਤੇ ਸਿਖ ਲਉ ਉਪਮਾ ਸੁਨਈ ਹੈ। ਕੌਤਕ ਹੇਤ ਕਰੀ ਕਵਨੇ, ਸਤ ਸੈ ਕੀ ਕਥਾਏ ਜਾਹੇ ਨਿਮਿਤ ਪੜੈ ਸੁਨਹਿ ਨਰ, ਸੋ ਨਿਸਚੈ ਕਰਤਾਏ ਦਈ ਹੈ।
ਪੂਰੀ ਭਈ ਹੈ।
ਦੋਹਰਾ ਗ੍ਰੰਥ ਸਤ ਸਿਆ ਕੋ ਕਰਿਓ, ਜਾਸ ਮੈ ਅਵਰ ਨ ਕੋਏ। ਜੇ ਨਿਮਿਤ ਕਵਨੇ ਗਇਓ, ਸੋ ਦੇ ਚੰਡ ਕਾ ਸੋਇ। ਦੋਹਰਾ ਨਮਸਕਾਰ ਸ੍ਰੀ ਖੜਗ ਕੋ ਕਰੋ ਸਿਤ ਚਿਤ ਲਾਏ। ਪੂਰਨ ਕਰੋ ਗ੍ਰੰਥ ਏਹ ਤੋ ਮੋਹਿ
ਕਰੋ ਸਹਾਇ।
ਤ੍ਰਿਭੰਗੀ ਛੰਦ ਸ੍ਰੀ ਕਾਲ ਜੀ ਕੀ ਉਸਤਤ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਸੁਖ ਸੰਤਾਂ ਕਰਣੰ ਦੁਰਮਤ ਧਰਣੰ ਕਿਲ ਬਿਕਾਰਣੰ ਅਸ ਸਰਣੰ।
ਭਾਨ ਪ੍ਰਭੰ।
ਜੈ ਜੈ ਜਗ ਕਾਰਨ ਸ੍ਰੇਸ਼ਟ ਉਬਾਰਣ ਮਮ ਪ੍ਰਤਪਾਰਨ। ਜੈ ਤੇਗੰ ਸ੍ਰੀ ਜੈ ਸਵਈਆ ਰੋਗਨ ਤੇ ਆਰ ਸੋਗਨ ਤੇ ਜਾਲ ਜੋਗਨ ਤੇ ਬਾਹ ਪੰਥ ਬਚਾਵੈ।
ਤੇਗੰ।
ਸਤਰੇ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਰਾਖਤ ਹੈ ਆਪਨੋ ਕਰ ਦੈ ਕਰ, ਪਾਪ ਸਮੂਹ ਨ ਭੇਟਨ ਪਾਵੈ।
ਪਾਵੈ।
ਔਰ ਕੀ ਬਾਤ ਕਹਾ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਪਾਏ ਗਏ ਜਬ ਤੇ ਤੁਮਾਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਬਚਾਵੈ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹਿ ਮਤ ਏਕ ਨ ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕੈ ਹਮ ਏਕ ਨ ਜਾਣਿਓ।
ਮਾਨਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਦੂਰਾ ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ।
ਤੋਹਿ ਬਖਾਨਿਓ।
ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤੇ ਲੋਏ। ਅਮਰ ਪਦਾਰਥ ਨਾਨਕਾ ਮਨ ਮਾਨਿ ਸਕੋ।
ਹੋਏ।
ਗੁਰਦਾਤਾ ਗੁਰ ਸੂਰਮਾ ਗੁਰ ਸੀਤਲ ਨਿਰਦੋਖ, ਨਾਨਕ ਗੁਰ ਤੇ ਪਾਈਐ ਸੀਲ ਧਰਮ ਸੰਤੋਖ। ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਹੋਏ।
ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਜੰਜਾਲ।
ਕਉ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਔਰ ਮੈਂ ਗਇਓ ਜਾ ਕੈ ਸਮ ਨਹੀਂ ਜੇ ਸਿਮਰਤ ਸੰਕਟ ਮਿਟੈ ਦਰਸ
ਕੋਏ। ਤੁਹਾਰੋ ਹੋਏ।
ਦੂਰਾ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਿਓ ਜੈ ਖੋਜ ਸ਼ਬਦ ਮੈਂ ਲੇਹ। ਇੱਕ ਓੰਕਾਰ ਹੁਕਮ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜ਼ਦ ਬਰ ਹਰ ਦੋ ਆਲਮ ਫਜ਼ਲ ਸੱਚੇ ਸਾਹਿਬ ਅਸਤ। ਗੋਬਿੰਦ ਸਿੰਘ ਖੁਦ ਸ਼ਾਹਿਨ ਸ਼ਾਹ ਤੇਗ ਨਾਨਕ ਵਾਹੇ ਬਸਤ। ਦੇਗੋ ਤੇਗ ਫਤਿਹ ਨੁਸਰਤ ਬੇਦ ਰੰਗ ਯਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ ਜੀ। ਦਰਬਾਰਨ ਮੈਂ ਤੇਰੋ ਸੱਚਖੰਡ ਵਸੈ ਨਿਰੰਕਾਰਾ।
ਦਰਬਾਰਾ,
ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ। ਦੋਹਰਾ ਨਾਨਕ ਗੁਰੂ ਗੋਬਿੰਦ
ਸਿੰਘ ਜੀ ਪੂਰਨ ਹਰਿ ਅਵਤਾਰ।
ਜਗਮਗ ਜੋਤ ਬਿਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਦੋਹੀ ਫਿਰੈ ਅਕਾਲ ਕੀ ਨਿੰਦਕ ਟਕੇ ਨਾ ਕੋਏ। ਬਨ ਪਰਬਤ ਸਭ ਭਜੇਗੇ ਤਰੇ ਜਗਤ ਚੌਪਈ ਸੁਨੋ ਨੰਦ ਲਾਲ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ।
ਮੈਂ ਸੋਏ।
ਚਾਰ ਵਰਨ ਇਕ ਵਰਨ ਕਰਾਉ, ਵਾਹਿਗੁਰੂ ਜੀ ਕਾ ਨਾਮ ਜਪਾਉ। ਚੜੇ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲੱਖ ਸੇ ਏਕ ਲੜਾਉ, ਚੜੈ ਸਿੰਘ ਤਿਸ ਮੁਕਤ ਕਰਾਉ। ਝੂਲਨ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ 1.25 ਲੱਖ ਜਬ ਤੁਖੇ ਪਲੀਤਾ, ਤਵੈ ਖਾਲਸਾ ਉਦੈ ਅਸਤ ਲਉ ਜੀਤਾ।
ਬਾਜੇ।
ਵਿਜੈ ਛੰਦ ਲੰਕ ਲੂਟ ਲਿਆਉ, ਪਲਕ ਪੇਜ ਖਾਨਾ ਚਲਾਉ। ਨਰਦ ਗਰਦ ਮੈਂ ਮਿਲਾਉ, ਜੋ
ਮਾਤੇ ਅਭਿਮਾਨ ਕੇ।
ਰੂਮ ਨੌਬਤ ਵਜਾਉ, ਸ਼ਾਮ ਮੋਹਰਾਂ ਚਲਾਉ। ਪਾਤਸ਼ਾਹੀ ਲੈ ਕਰਾਉ, ਤਖਤ ਸਾਚੇ ਸਾਹਿਬਾਨ ਕੇ। ਨਾ ਆਪ ਲੜੂ ਨਾ ਫੌਜ ਲੜਾਉ, ਭਟ ਬੀਰਨ ਸੇਤੀ ਬਾਂਧ ਨਾ ਛਾਡੋ ਖਲਕ ਨਾ ਛਾਡੋ ਬਲਖ, ਪਰਬਤ ਕਾਟੋ ਈਰਾਨ ਖੁਰਾਸਾਨ ਕੇ।
ਮਗਾਉ।
ਮੇਰੋ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸ ਖਲੌਨਾ। ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਛੇ ਕਮਾਨ ਕੇ। ਦੋਹਰਾ
ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ।
ਸਹਿਬ ਸਰੋਈ ਸੈਥੀ ਜੈ ਹਮਾਰਾ ਪੀਰ। ਤੀਰ ਤੁਹੀ ਸੈਥੀ ਤੁਹੀ ਤੁਹੀ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ।
ਪਾਰ।
ਤੀਰੋ ਤਫੰਗੋ ਬਡੋ ਰਾਮ ਜੰਗੋ, ਤਨਖ ਧਾਰੇ ਅਣੀਅਰ ਕਮੰਦ ਕੋਰੜਾ ਪੰਜ ਸ਼ਸਤਰ ਪ੍ਰਵਾਨ। ਦੋਹਰਾ ਰਾਜ ਕਰੇਗਾ ਖਾਲਸਾ,
ਆਇਆ ਕੀ ਰਹੇ ਨ ਕੋਏ।
ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਉਠ ਗਈ ਸਭਾ ਮਲੇਛ ਕੀ, ਕਰ ਕੂੜਾ ਪਾਸਾਰ। ਡੰਕਾ ਬਾਜੇ ਫਤਿਹ ਕਾ,
ਨਿਕਲੰਕ ਅਵਤਾਰ।
ਸਰਣ ਨਾਥ ਤੋਰੀਅੰ ਉਬਾਰ ਲਾਜ ਮੋਰੀਅੰ। ਜਿਤੇ ਸ਼ਰਨ ਜੈ ਤਿਉ ਰਾਖ ਲੈ, ਬਿਨਾ ਸ਼ਰਨ ਤਾ ਕੀ ਨਹੀਂ ਔਰ ਓਟੰ। ਲਿਖੰ ਜੰਤਰ ਕੇਤੇ ਪੜੇ ਮੰਤਰ ਬਚੈ ਕੋ ਨਾ ਕਿਉ ਹੂੰ ਕਰੈ ਕਾਲ ਚੋਟੰ, ਬਚੈ ਕੋ ਨਾ ਕਿਉ ਹੂੰ ਕਰੈ ਕਾਲ ਚੋਟੰ।
ਕੋਟੰ।
ਭੁਜੰਗ ਪ੍ਰਿਆਤ ਛੰਦ ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ, ਅਗੰਜਲ ਅਨਾਮੇ ਸਮਸਤੁਲ ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ, ਕੋ ਕਰਮੰ ਪ੍ਰਣਾਸੀ ਸੁਧਰਮੰ ਵਿਭੂਤੇ।
ਨਿਵਾਸੇ।
ਸਦਾ ਸਚਦਾਨੰਦ ਸਤਰੰਗ ਪ੍ਰਣਾਸੀ, ਕਰੀ ਮੁਲਕ ਨਿੰਦਾ ਸਮਸਤੁਲ ਅਜਾਇਬ ਵਿਭੂਤੇ ਗਜਾਇਬ ਗਨੀਮੇ, ਹਰਿ ਅੰਕਰੀ ਅੰਕਰੀ ਮੁਲ ਰਹੀਮੇ।
ਨਿਵਾਸੀ।
ਚਤੁਰ ਚੱਕਰਵਰਤੀ ਚਤੁਰ ਚੱਕਰ ਭੁਗਤੇ, ਸਵਯੰ ਭਉ ਸੁਭੰ ਸਰਬਦਾ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਸਰਬ ਜੁਗਤੇ।
ਦੁਕਾਲੰ ਪ੍ਰਣਾਸੀ ਦਇਆਲੰ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਸਰੂਪੇ,
ਡਿਠੇ ਸਭੇ ਥਾਵ
ਜੀ ਨਹੀਂ ਤੁਧ ਜੇਹਿਆ ਮਹਾਰਾਜ।
ਬਦ ਪੁਰਖ ਵਿਧਾਤੈ ਜੀ ਕੇ ਤਾਂ ਤੂੰ ਸੋਹਿਆ ਮਹਾਰਾਜ। ਵਸਦੀ ਸਗਨ ਅਪਾਰ
ਜੀ ਅਨੂਪ ਰਾਮਦਾਸ ਪੁਰ ਮਹਾਰਾਜ।
ਹਰ ਨਾਨਕ ਕਸਮਲ ਜਾਹੇ ਜੀ ਨਾ ਰਾਮਦਾਸ ਸਰ ਮਹਾਰਾਜ। ਕੀਤਾ ਲੋੜੀਐ ਕਮ ਜੀ ਸੋ ਹਰ ਪਹਿ ਆਖੀਐ ਮਹਾਰਾਜ। ਕਾਰਜ ਦੇ ਜੀ ਸਵਾਰ ਸਤ ਗੁਰ ਸਚ ਸਾਖੀਐ ਮਹਾਰਾਜ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ ਮਹਾਰਾਜ। ਭੈ ਭੰਜਨ ਮਿਹਰਬਾਨ ਜੀ ਦਾਸ ਕੀ ਰਾਖੀਐ ਮਹਾਰਾਜ। ਨਾਨਕ ਹਰ ਗੁਣ ਗਾਏ ਜੀ ਅਲਖ ਪ੍ਰਭ ਲਾਖੀਐ ਮਹਾਰਾਜ। ਜਾਚਕ ਮੰਗੈ ਦਾਨ ਜੀ ਤੂੰ ਦੇ ਪਿਆਰਿਆ ਮਹਾਰਾਜ। ਦੇਵਨਹਾਰ ਦਾਤਾਰ ਜੀ ਮੈਂ ਨਿਤ ਚਿਤਾਰਿਆ ਮਹਾਰਾਜ। ਨਿਖੁੱਟ ਨ ਜਾਈ ਮੂਲ ਜੀ ਅਤੁੱਲ ਭੰਡਾਰਿਆ ਮਹਾਰਾਜ। ਨਾਨਕ ਸਭ ਦੇ ਅਪਾਰ ਤਿਨ ਸਭ ਕਿਛ ਸਾਰਿਆ ਮਹਾਰਾਜ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸੱਦ ਬੁਲਾਇਆ ਰਾਜ ਅਬਖੇਖ ਨੂੰ, ਇੰਦਰ ਸੱਦ ਬੁਲਾਇਆ ਰਾਜ ਅਬਖੇਖ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। 14 ਲੋਕਾਂ ਛਾਇਆ ਜਸ ਜਗ ਮਾਤ ਦਾ, 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ। ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ। ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।